ਪੰਜਾਬ ਸਰਕਾਰ ਵੱਲੋਂ ਇਸ ਵਾਰੀ ਜਿਹੜੀ ਲੋਟਰੀ ਕੱਢੀ ਗਈ ਹੈ, ਉਹ 10 ਕਰੋੜ ਰੁਪਏ ਦੇ ਇਨਾਮ ਦੀ ਕੱਢੀ ਗਈ ਹੈ। 40 ਸਾਲ ਹੋ ਗਏ ਹੈ ਅੰਕਲ ਜੀ ਨੂੰ ਲੋਟਰੀ ਵੇਚਦੇ ਹੋਏ। ਇਹਨਾਂ ਹੱਥਾਂ ਦੇ ਵਿੱਚ ਬਕਸ਼ਾ, ਕਹਿੰਦੇ ਆ ਕਰੋੜਪਤੀ ਦੀ ਪੂਰੀ ਆ ਲਿਸਟ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਲਗਾਈ ਹੋਈ ਹੈ। ਸੋ ਦੀਵਾਲੀ ਤੇ ਪੰਜਾਬ ਸਰਕਾਰ ਨੇ ਕਈਆਂ ਨੂੰ ਕਰੋੜਪਤੀ ਬਣਾਇਆ, ਪਰ ਇਸ Lohri ਤੇ ਜੇਕਰ ਤੁਸੀਂ ਵੀ ਕਰੋੜਪਤੀ ਬਣਨਾ ਚਾਹੁੰਦੇ ਹੋ, ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦੇ ਹੋ, ਤਾਂ ਲੁਧਿਆਣੇ ਦੇ ਵਿੱਚ ਦੁਕਾਨ ਨੰਬਰ 49 50, ਜੀ ਹਾਂ, ਏਕਮਕਾਰ ਲਾਟਰੀ ਸਟਾਲ ਦੇ ਅਸੀਂ ਪਹੁੰਚ ਗਏ ਹਾਂ, ਜਿਨ੍ਹਾਂ ਦੇ ਕੋਲ ਉਹ ਲਾਟਰੀਆਂ ਹੁੰਦੀਆਂ ਨੇ ਜਿਹੜੀਆਂ ਕਿ ਤੁਹਾਨੂੰ ਕਰੋੜਪਤੀ ਬਣਾ ਸਕਦੀਆਂ ਨੇ। ਸੋ ਸਰਦਾਰ ਜੀ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਇਸ ਵਾਰ ਪੰਜਾਬ ਸਰਕਾਰ ਆਖਿਰਕਾਰ ਤੁਹਾਡੇ ਲਈ ਨਵਾਂ ਕੀ ਲੈ ਕੇ ਆਈ ਹੈ, ਪਹਿਲਾ ਇਨਾਮ ਕੀ ਹੋਏਗਾ ਤੇ ਆਖਰੀ ਇਨਾਮ ਕੀ ਵੰਡੇ ਜਾਣਗੇ। ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੈਂ ਸਾਨੂੰ ਇਹ ਉਹਨੂੰ ਤੁਹਾਡੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ Lohri ਦੀ ਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਦੇਣਾ ਵਾ।
ਜੀ, ਤੁਹਾਨੂੰ ਸਾਰਿਆਂ ਨੂੰ ਵਧਾਈ ਜੀ, Lohri ਦੀ ਤੇ ਨਵੇਂ ਸਾਲ ਦੀ ਵਧਾਈ। ਤੇ ਪੰਜਾਬ ਸਰਕਾਰ ਇਸ ਵਾਰ ਕੀ ਨਵਾਂ ਦੇ ਰਹੀ ਹੈ?
ਪੰਜਾਬ ਸਰਕਾਰ ਨਵਾਂ ਆ ਰਹੀ ਹੈ ਕਿ ਐਤਕੀ ਪਹਿਲੀ ਵਾਰੀ ਜ਼ਿੰਦਗੀ 'ਚ, ਮੈਨੂੰ 41 ਸਾਲ ਹੋ ਗਏ ਕੰਮ ਕਰਦਿਆਂ, ਪਹਿਲੀ ਵਾਰੀ ਏਦਾਂ ਇਨਾਮ ਕਦੀ ਨਹੀਂ ਆਇਆ, ਪਹਿਲੀ ਵਾਰੀ 10 ਕਰੋੜ ਦਾ ਇਨਾਮ ਦੇ ਰਹੀ ਹੈ।
ਹਾਂਜੀ ਜੀ ਜੀ, ਪੰਜਾਬ ਸਰਕਾਰ ਵੱਲੋਂ ਇਸ ਵਾਰੀ ਜਿਹੜੀ ਲੋਟਰੀ ਕੱਢੀ ਗਈ ਹੈ, ਉਹ 10 ਕਰੋੜ ਰੁਪਏ ਦੇ ਇਨਾਮ ਦੀ ਕੱਢੀ ਗਈ ਹੈ। ਜੀ ਹਾਂ, ਪੰਜਾਬ ਸਰਕਾਰ ਔਰ ਨਾਮ ਵੀ ਲਿਖਿਆ ਹੋਇਆ ਹੈ, Guaranteed ਇਨਾਮ ਨਿਕਲੇਗਾ ਜੀ।
Guaranteed ਇਨਾਮ ਹੈ, ਪਹਿਲੀ ਵਾਰੀ ਆਇਆ ਏਦਾਂ।
ਜੀ, 40 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ।
41 ਸਾਲ ਦੀ ਉਮਰ 'ਚ ਅੱਜ ਤੱਕ 10 ਕਰੋੜ ਦਾ ਇਨਾਮ ਨਹੀਂ ਨਿਕਲਿਆ ਗਾਹਕ ਨੂੰ 500 ਨਾਲ।
ਜੀ,
500 ਨਾਲ 10 ਕਰੋੜ ਨਾਮ ਪਹਿਲਾ ਪਹਿਲਾ ਵਾਰ ਆਇਆ।
ਮੈਨੂੰ ਤਾਂ ਲੱਗਦਾ ਸੀ ਕਿ ਟਿਕਟ ਦਾ ਪ੍ਰਾਈਸ ਵੀ ਉਹਨਾਂ ਨੇ ਵਧਾਤਾ ਹੋਣਾ,
ਨਹੀਂ ਨਹੀਂ, ਟਿਕਟ ਦਾ ਪ੍ਰਾਈਸ ਕੋਈ ਨਹੀਂ ਆਇਆ, ਰੇਟ ਉਹੀ ਹੈ, 500 ਹੀ ਹੈ।
ਹਾਂਜੀ, ਪਰ ਇਨਾਮ ਵਧਾਤਾ।
ਇਨਾਮ ਬਹੁਤ ਆਤੇ, 10 ਕਰੋੜ ਪਹਿਲਾ ਨਾਮ ਹੈ, ਹੋਰ ਵੀ ਇਨਾਮ ਬਹੁਤ ਨੇ ਕਾਫੀ।
ਜੀ ਜੀ, ਲੋ ਜੀ, ਪਹਿਲੇ ਡਿਟੇਲ ਸੁਣ ਲਓ।
ਡਿਟੇਲ ਕੋ ਮੈਂ ਡਿਟੇਲ ਦੱਸ ਦੇਣਾ ਵਾ। ਪਹਿਲਾ ਨਾਮ ਹੈ 10 ਕਰੋੜ ਦਾ।
ਪੰਜਾਬ ਸਰਕਾਰ ਦੇ ਵੱਲੋਂ ਜਿਹੜਾ 10 ਕਰੋੜ ਦਾ ਇਹ Lohri ਬੰਪਰ ਕੱਢਿਆ ਗਿਆ, ਪਰ ਤੁਸੀਂ ਖਰੀਦਣਾ ਕਿੱਥੇ ਹੈ? ਦੁਕਾਨ ਨੰਬਰ ਹੈ ਜੀ 49 50, ਏਕਮਕਾਰ ਏਜੰਸੀ। Lohri ਬੰਪਰ ਤੁਹਾਨੂੰ ਇਹਨਾਂ ਦੇ ਕੋਲ ਮਿਲੇਗਾ। Guaranteed ਇਨਾਮ ਹੈ ਜਿਹੜਾ ਕਿ Lohri ਤੇ ਇਸ ਵਾਰ ਪੰਜਾਬ ਸਰਕਾਰ ਤੁਹਾਨੂੰ ਦੇਣ ਜਾ ਰਹੀ ਹੈ। ਜਨਤਾ ਦੇ ਵਿੱਚ ਇਨਾਮ ਹੋਏਗਾ ਤੇ ਇਨਾਮ ਸਾਰੇ ਜਨਤਾ ਦੇ ਵਿੱਚ ਹੋਣਗੇ। ਤੇ ਇਨਾਮ ਕਿਹੜੇ-ਕਿਹੜੇ ਨਿਕਲੇ ਨੇ, ਇਹ ਵੀ ਸਰਦਾਰ ਜੀ ਦੱਸਦੇ ਨੇ।
ਇਨਾਮ ਦੇ ਨੇ, ਪਹਿਲਾ ਇਨਾਮ ਹੈਗਾ, ਮੈਂ ਦੱਸ ਦੇਣਾ ਕਿਹੜੇ ਕਿਹੜੇ ਨਿਕਲਣੇ ਨੇ, ਪਹਿਲਾਂ ਮੈਂ ਦੱਸ ਦੇਣਾ।
ਜੀ
ਪਹਿਲਾ ਨਾਮ ਹੈ 10 ਕਰੋੜ ਦਾ, ਦੂਜਾ ਨਾਮ ਹੈ 1 ਕਰੋੜ ਦਾ, ਤੀਜਾ ਨਾਮ ਹੈ 50 ਲੱਖ ਦਾ,
ਜੀ, ਮੈਂ ਦੱਸ ਦਿੰਨੀ ਆ ਆਪਣੇ ਦਰਸ਼ਕਾਂ ਨੂੰ, ਪਹਿਲਾ ਇਨਾਮ 10 ਕਰੋੜ ਦਾ, ਦੂਜਾ ਇਨਾਮ 1 ਕਰੋੜ ਦਾ, ਤੀਜਾ ਇਨਾਮ 50 ਲੱਖ ਦਾ, 50 ਲੱਖ ਦਾ।
ਤੀਜਾ ਨਾਮ 50 ਲੱਖ ਦਾ, ਤੀਜਾ ਨਾਮ 50 ਲੱਖ ਦਾ।
ਜੀ,
ਬਾਕੀ ਛੋਟੇ ਨਾਮ ਨੇ, ਚੌਥਾ ਨਾਮ 10 ਲੱਖ ਦੇ 8, 5 ਲੱਖ ਦੇ 8।
ਤੇ 5 ਲੱਖ ਤੇ 8।
ਹਾਂਜੀ, ਬਾਕੀ ਛੋਟੇ ਨਾਮ 9000
ਜੀ ਲੋ ਜੀ, ਇੱਕ ਵਾਰੀ ਫੇਰ ਤੋਂ ਤੁਹਾਨੂੰ ਦੱਸ ਦਿੰਦੇ, 10 ਕਰੋੜ ਦੇ ਇਸ ਲੋਟਰੀ ਦੇ ਬੰਪਰ ਦੇ ਵਿੱਚ 500 ਰੁਪਏ ਦਾ ਜੇਕਰ ਲੋਟਰੀ ਬੰਪਰ ਤੁਸੀਂ ਲੈ ਕੇ ਜਾਂਦੇ ਹੋ ਪੰਜਾਬ ਸਰਕਾਰ ਦਾ, ਇਸ ਦੇ ਵਿੱਚ ਇਨਾਮ ਭਰਮਾਰ ਨਿਕਲਣ ਵਾਲੇ। ਇਹੀ ਨਹੀਂ ਕਿ 10 ਕਰੋੜ ਦਾ ਇਨਾਮ ਜੇ ਤੁਹਾਨੂੰ ਨਹੀਂ ਨਿਕਲਦਾ ਤੇ ਅਫਸੋਸ ਨਹੀਂ ਕਰਨਾ, ਕਿਉਂਕਿ 1 ਕਰੋੜ ਤੁਹਾਡਾ ਹੋ ਸਕਦਾ ਹੈ, 50 ਲੱਖ ਤੁਹਾਡਾ ਹੋ ਸਕਦਾ ਹੈ, 10 ਲੱਖ ਤੁਹਾਡਾ ਹੋ ਸਕਦਾ ਹੈ, 50 ਲੱਖ ਤੁਹਾਡਾ ਹੋ ਸਕਦਾ, 10 ਲੱਖ ਤੁਹਾਡਾ ਹੋ ਸਕਦਾ।
50 ਲੱਖ।
ਇਨਾਮ ਸਾਰੇ ਤੁਹਾਨੂੰ ਇਸ ਲੋਟਰੀ ਬੰਪਰ ਦੇ ਵਿੱਚੋਂ ਮਿਲਣ ਵਾਲੇ, Guaranteed ਹੈ। ਇਸ ਤੋਂ ਇਲਾਵਾ ਜੇਕਰ ਬੰਦੇ ਨੇ ਕੋਈ ਛੋਟੀਆਂ ਲਾਟਰੀਆਂ ਖਰੀਦਣੀਆਂ ਹੋਣ ਤਾਂ ਉਹਦੇ ਵਿੱਚ Guaranteed ਲਾਟਰੀਆਂ ਕਿਹੜੀਆਂ ਨੇ?
ਜੇ ਛੋਟੀਆਂ ਖਰੀਦਣੀਆਂ ਹੋਣ ਜੀ, Guaranteed ਲੋਟਰੀਆਂ ਨੇ, ਇੱਕ 200 ਵਾਲੀ ਹੈ ਜੋ ਕਿ ਮੰਥਲੀ ਹੈਗੀ, ਮਹੀਨੇ ਵਾਲੀ, ਇਹ ਦਿਖਾ ਦੇਣਾ ਮੈਂ। ਇਹ 200 ਵਾਲੀ ਟਿਕਟ 1.5 ਕਰੋੜ ਇਨਾਮ ਹੈ ਜੋ ਕਿ Guaranteed ਇਨਾਮ ਇਹਦਾ ਵੀ। ਇਹ ਪੰਜਾਬ ਸਰਕਾਰ ਦੀ ਟਿਕਟ ਹੈ।
ਛੋਟੀ ਲੋਟਰੀ ਹੈ 200 ਰੁਪਏ ਦੀ, ਇਹਦਾ ਪ੍ਰਾਈਸ ਰੱਖਿਆ ਗਿਆ ਜੀ 200 ਰੁਪਏ, ਪਰ ਇਹ ਵੀ ਤੁਹਾਨੂੰ ਕਰੋੜਪਤੀ ਬਣਾ ਸਕਦੀ ਹੈ, 1.5 ਕਰੋੜ ਦਾ ਇਨਾਮ, ਲੇਕਿਨ ਬਾਰ-ਬਾਰ ਦੱਸ ਰਹੀ ਆ ਕਿ Guaranteed। ਅੱਛਾ ਸਰਦਾਰ ਜੀ, Guaranteed ਦਾ ਮਤਲਬ ਕੀ ਹੁੰਦਾ?
Guaranteed ਦਾ ਮਤਲਬ ਇਹ ਹੈਗਾ ਕਿ ਜੇ ਟਿਕਟ ਵਿਕ ਜਾਏਗੀ, ਉਹਦੇ 'ਚ ਨਿਕਲੇਗਾ। ਜੇਕਰ ਕਿ ਟਿਕਟ ਆਪਣੇ ਕੋਲ ਬਚ ਜਾਂਦੀ ਹੈ ਤੇ ਉਹਦੇ 'ਚ ਨਹੀਂ ਨਿਕਲੇਗਾ। ਜਿਹੜੀ ਪਬਲਿਕ ਖਰੀਦ ਚੁੱਕੀ ਟਿਕਟ, ਉਹਦੇ ਨਿਕਲੇਗਾ, ਪਬਲਿਕ ਨੂੰ ਨਿਕਲੇਗਾ।
ਲੋ ਜੀ, ਜੇਕਰ ਇਹਦਾ ਮਤਲਬ 10,000 ਲੋਕਾਂ ਨੇ ਟਿਕਟ ਖਰੀਦੀ ਹੈ ਤਾਂ ਉਹ 10,000 ਲੋਕਾਂ ਦੇ ਵਿੱਚੋਂ ਹੀ ਨਿਕਲੇਗਾ।
ਹਾਂ, ਜਿਹੜੀ 10 ਲੱਖ ਟਿਕਟ ਲੋਕਾਂ ਨੇ ਖਰੀਦੀ ਹੈ, ਚਾਹੇ 10 ਲੱਖ ਖਰੀਦੀ ਹੈ, ਚਾਹੇ ਲੱਖ ਖਰੀਦੀ ਹੈ, ਚਾਹੇ 50,000 ਖਰੀਦੀ ਹੈ, ਟਿਕਟ ਚਾਹੇ 50,000 ਵਿਕੇ, ਚਾਹੇ 20,000 ਵਿਕੇ, 25,000 ਵਿਕੇ, ਲੇਕਿਨ ਉਹਨਾਂ ਨੇ Guaranteed ਇਨਾਮ ਦਾ ਮਤਲਬ ਹੈ ਕਿ ਕੱਢਣਾ ਹੀ ਕੱਢਣਾ ਕਿਸੇ ਨਾ ਕਿਸੇ ਨੂੰ।
ਜੀ, ਪਹਿਲੀ ਵਾਰ ਇਹ ਜੇ Guaranteed ਇਨਾਮ ਦੇ ਵਿੱਚ 10 ਕਰੋੜ ਦਾ Guaranteed ਇਨਾਮ ਮਿਲ ਰਿਹਾ, ਨਾਲ ਦੀ ਨਾਲ 200 ਰੁਪਏ ਦੇ ਵਿੱਚ ਤੁਹਾਨੂੰ 1.5 ਕਰੋੜ ਦਾ ਇਨਾਮ ਮਿਲ ਰਿਹਾ, ਪਰ Guaranteed ਇਨਾਮ ਹੋਣਗੇ। ਜਿੰਨੇ ਲੋਕਾਂ ਨੇ ਟਿਕਟ ਖਰੀਦੀ ਹੈ, ਉਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਕਰੋੜਪਤੀ ਬਣੇਗਾ। ਤੇ ਜੇਕਰ ਤੁਸੀਂ ਇਹ ਟਿਕਟ ਖਰੀਦਣਾ ਚਾਹੁੰਦੇ ਹੋ, ਟਿਕਟ ਦੀ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੀ ਆ, Guaranteed ਟਿਕਟਾਂ ਦੀ ਭਰਮਾਰ ਇਹਨਾਂ ਦੇ ਕੋਲ ਪਈ ਹੈ। ਨੰਬਰ ਵਾਈਜ਼ ਖਰੀਦਣਾ ਚਾਹੁੰਦੇ ਹੋ, ਲੱਕ ਵਾਈਜ਼ ਖਰੀਦਣਾ ਚਾਹੁੰਦੇ ਹੋ, ਜ਼ਿੰਦਗੀ ਦੇ ਵਿੱਚ ਆਪਣਾ ਕਿਸਮਤ, ਆਪਣਾ ਲੱਕ ਅਜ਼ਮਾਣਾ ਚਾਹੁੰਦੇ ਹੋ, ਤਾਂ ਦੁਕਾਨ ਨੰਬਰ 49, 50, ਏਕਮ ਕਾਰ ਲੋਟਰੀ ਵਾਲਿਆਂ ਦੇ ਆਉਣਾ। ਸਰਦਾਰ ਜੀ ਤੁਹਾਨੂੰ ਮਿਲਣਗੇ, ਹੱਥ ਦੇ ਵਿੱਚ ਬਕਸ਼ਾ ਇਹਨਾਂ ਦੇ। ਕਿੰਨੇ ਕਰੋੜਪਤੀ ਬਣਾ ਚੁੱਕੇ ਹੋ?
ਮੈਂ ਕਾਫੀ ਕਰੋੜਪਤੀ ਬਣਾ ਚੁੱਕਾ ਹਾਂ, ਸਾਹਮਣੇ ਹੈਗਾ। ਬਾਕੀ ਹੋਰ ਵੀ ਜੇ ਇੰਨੇ ਮਤਲਬ ਕਿ ਖਾਲੀ ਕਰੋੜਪਤੀ ਬਣਾਣੇ ਕਿ ਕਹਿਣ ਦੀ ਗੱਲ ਨਹੀਂ। ਮਤਲਬ ਕਿ ਆਪਾਂ ਪੋਸਟਰ ਟੰਗਣ ਦੀ ਜਗ੍ਹਾ ਨਹੀਂ ਹੈਗੀ ਮੇਰੇ ਕੋਲ। ਬਾਕੀ ਸਾਨੂੰ ਕੋਈ 40 ਸਾਲ, 41 ਸਾਲ ਹੋ ਗਏ ਮੈਨੂੰ ਲੋਟਰੀ ਵੇਚਦੀ। ਮੈਂ ਆਪਣੀ ਉਮਰ 'ਚ 18 ਸਾਲ ਦੀ ਉਮਰ, 20 ਸਾਲ ਦੀ ਉਮਰ 'ਚ ਮੈਂ ਲੋਟਰੀ ਕੰਮ ਸ਼ੁਰੂ ਕੀਤਾ ਸੀ। ਅੱਜ ਮੇਰੀ 61 ਸਾਲ ਦੀ ਉਮਰ ਹੋ ਗਈ ਹੈ। ਇੱਥੇ ਹੀ ਲੋਟਰੀ ਵੇਚਦੇ।
40 ਸਾਲ ਹੋ ਗਏ ਹੈ ਅੰਕਲ ਜੀ ਨੂੰ ਲੋਟਰੀ ਵੇਚਦੇ ਹੋਏ। ਇਹਨਾਂ ਹੱਥਾਂ ਦੇ ਵਿੱਚ ਬਕਸ਼ਾ, ਕਹਿੰਦੇ ਆ ਕਰੋੜਪਤੀ ਦੀ ਪੂਰੀ ਆ ਲਿਸਟ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਲਗਾਈ ਹੋਈ ਹੈ, ਕਿੰਨੇ ਕਰੋੜਪਤੀ ਬਣਾਏ ਨੇ। ਔਰ ਤੁਸੀਂ ਦੇਖ ਸਕਦੇ ਹੋ ਕੋਈ ਬਠਿੰਡੇ ਤੋਂ, ਕੋਈ ਹਰਿਆਣਾ ਤੋਂ ਲੋਕ ਸਪੈਸ਼ਲ ਆਉਂਦੇ ਨੇ ਇਹਨਾਂ ਦੇ ਕੋਲ ਲਾਟਰੀ ਖਰੀਦਣ ਦੇ ਲਈ। ਔਰ ਕਹਿੰਦੇ ਨੇ ਕਿ ਇਹ ਲੋਟਰੀ ਪੰਜਾਬ ਸਰਕਾਰ ਦੀ ਜਿਹੜੀ ਇਸ ਵਾਰ ਕੱਢੀ ਗਈ ਹੈ, 40 ਸਾਲਾਂ ਦਾ ਇਹਨਾਂ ਦਾ ਵੀ ਤਜਰਬਾ ਹੈ, ਤਜਰਬੇ ਨਾਲ ਕਹਿ ਰਹੇ ਨੇ ਪਹਿਲੀ ਵਾਰ 10 ਕਰੋੜ ਦਾ ਇਨਾਮ ਪੰਜਾਬ ਸਰਕਾਰ ਦੇਣ ਜਾ ਰਹੀ ਹੈ।
ਪਹਿਲੀ ਵਾਰ 10 ਕਰੋੜ ਇਨਾਮ ਪੰਜਾਬ ਸਰਕਾਰ ਦੇ ਰਹੀ ਹੈ। ਦੂਜੀ ਗਰੰਟੀ ਅਸੀਂ ਦੇ ਰਹੇ ਹਾਂ ਆਪਣੀ ਦੁਕਾਨ ਤਰਫੋਂ ਕਿ ਟਿਕਟ ਜਿਹੜੀ ਹੈ ਅਸਲੀ ਹੋਏਗੀ, ਪਿਓਰ ਹੋਏਗੀ। ਕਿਉਂਕਿ ਨਕਲੀ ਨੂੰ ਸਾਬਿਤ ਕਰਨ ਵਾਸਤੇ ਮੈਂ ਇਨਾਮ ਰੱਖਿਆ ਹੈ 10 ਲੱਖ, ਬਾਕੀ 5 ਲੱਖ ਦਾ ਨਗਦ ਇਨਾਮ ਰੱਖਿਆ ਹੈ। ਅਗਰ ਕੋਈ ਨਕਲੀ ਸਾਬਿਤ ਕਰਦਾ ਮੇਰੀ ਦੁਕਾਨ ਤੋਂ ਟਿਕਟ ਲਿੱਤੀ ਹੈ, ਮੈਂ 5 ਲੱਖ ਦਾ ਨਗਦ ਦੇਵਾਂਗਾ। ਇਹ ਵੀ ਨਾਲ ਗਰੰਟੀ, ਇਹ ਵੀ ਗਰੰਟੀ ਮੈਂ ਦੁਕਾਨ ਦੇ ਤਰਫੋਂ ਦੇਣਾ ਵਾ।
ਜੀ। ਲੋ ਜੀ, ਗਰੰਟੀ ਟਿਕਟ ਦਾ ਇਨਾਮ ਜਿਹੜਾ ਸਰਕਾਰ ਨੇ ਦੇ ਦਿੱਤਾ, ਉਹ ਤਾਂ ਦੇ ਹੀ ਦਿੱਤਾ। ਉਸ ਤੋਂ ਬਾਅਦ ਕਹਿੰਦੇ ਨੇ ਕਿ ਜੇਕਰ ਮੇਰੀ ਟਿਕਟ ਦੀ ਗਰੰਟੀ ਮੇਰੀ ਹੈ, ਜੇਕਰ ਕੋਈ ਨਕਲੀ ਸਾਬਤ ਕਰ ਦਿੰਦਾ ਇਹਨਾਂ ਟਿਕਟਾਂ ਨੂੰ, ਮੈਂ 5 ਲੱਖ ਰੁਪਏ ਦਾ ਨਗਦ ਇਨਾਮ ਦਵਾਂਗਾ।
ਦੁਕਾਨ ਤੋਂ ਲਿੱਤੀ ਹੈ।
ਜੀ, ਇਹਨਾਂ ਦੀ ਦੁਕਾਨ ਤੋਂ ਲਿੱਤੀ ਹੋਈ ਟਿਕਟ ਨੂੰ ਜੇਕਰ ਨਕਲੀ ਸਾਬਿਤ ਕਰ ਦੇਵੇ। ਸੋ ਲੋਕ ਇਹਨਾਂ ਦੇ ਕੋਲ ਆਉਂਦੇ ਨੇ, ਦੂਰੋਂ ਦੂਰੋਂ ਲੋਕ ਆਉਂਦੇ ਨੇ, ਟਿਕਟ ਖਰੀਦਦੇ ਨੇ, ਕਿਸਮਤ ਅਜਮਾਉਂਦੇ ਨੇ। ਜੇਕਰ ਤੁਸੀਂ ਵੀ ਇਸ Lohri ਤੇ ਕਰੋੜਪਤੀ ਬਣਨਾ ਚਾਹੁੰਦੇ ਹੋ, ਪੰਜਾਬ ਸਰਕਾਰ ਦੇ ਵੱਲੋਂ ਜਿਹੜੇ Guaranteed ਇਨਾਮ ਵਾਲੀਆਂ ਟਿਕਟਾਂ ਇਹ ਕੱਢੀਆਂ ਗਈਆਂ ਨੇ, ਇਹਨਾਂ ਦੇ ਰਾਹੀਂ ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ। ਕੀ ਪਤਾ ਅਗਲੇ ਕਰੋੜਪਤੀ ਤੁਸੀਂ ਹੋਵੋ। ਸੋ ਇਸ ਵਾਰ ਇੱਕ ਹੋਰ ਜਿਹੜਾ ਕਿ ਤੁਹਾਨੂੰ ਸੁੱਖ ਮਿਲ ਰਿਹਾ ਹੈ ਕਿ ਘਰੇ ਬੈਠੇ ਤੁਸੀਂ ਲਾਟਰੀ ਮੰਗਵਾ ਸਕਦੇ ਹੋ, ਪਰ ਜੇਕਰ ਤੁਸੀਂ ਸ਼ਾਪ ਤੇ ਆ ਕੇ ਲਾਟਰੀ ਦਾ ਨੰਬਰ ਦੇਖ ਕੇ ਲਾਟਰੀ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਣਾ ਪਵੇਗਾ ਜੀ।
ਆਣਾ ਪਏਗਾ ਤੇ ਦੁਕਾਨ ਦਾ ਮੈਂ ਐਡਰੈਸ ਦੱਸ ਦੇਣਾ ਆਪਣਾ। ਸ਼ੋਪ ਨੰਬਰ ਹੈ ਮੇਰਾ 49, ਗੁਰੂ ਤੇਗ ਬਹਾਦਰ ਮਾਰਕੀਟ, ਘੰਟਾਘਰ ਚੌਕ, ਜੋ ਕਿ ਸਟੇਸ਼ਨ ਤੋਂ 5 ਮਿੰਟ ਦਾ ਰਸਤਾ ਹੈਗਾ। ਤੇ ਮੋਬਾਈਲ ਨੰਬਰ ਹੈਗਾ ਮੇਰਾ 9883494494 ਔਰ WhatsApp number ਹੈ ਮੇਰਾ 49494, ਜੋ ਮੈਂ ਦੱਸਿਆ, ਦੁਬਾਰਾ ਦੱਸ ਦੇਣਾ ਵਾ। ਮੇਰਾ ਮੋਬਾਈਲ ਨੰਬਰ ਹੈਗਾ 7097955500। ਤੇ ਮੇਰਾ WhatsApp number ਹੈਗਾ 9888349494, ਜੋ ਕਿ ਇਹ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ ਹੈ 24 ਘੰਟੇ। ਅਗਰ ਕੋਈ ਗੱਲ ਪੁੱਛਣੀ ਹੋਵੇ ਜਾਂ ਜਾਣਕਾਰੀ ਲੈਣੀ ਹੋਵੇ, ਕੋਈ ਗੱਲ ਪੁੱਛਣੀ ਹੋਵੇ ਜਾਂ ਜਾਣਕਾਰੀ ਲੈਣੀ ਹੋਵੇ, ਤੇ ਇਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ।
ਜੀ, ਸੋ ਪੰਜਾਬ ਸਟੇਟ ਦੇ ਵੱਲੋਂ ਜਿਹੜੀਆਂ ਲੋਟਰੀਜ਼ ਕੱਢੀਆਂ ਗਈਆਂ ਨੇ, ਇਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਤੁਸੀਂ ਜਾਣਕਾਰੀ ਲੈਣੀ ਹੈ, ਇਨਾਮ ਪ੍ਰਤੀ ਪੁੱਛਣਾ ਹੈ, ਕਿਸੇ ਤਰ੍ਹਾਂ ਦੇ ਸਵਾਲ ਤੁਹਾਡੇ ਮਨ ਦੇ ਵਿੱਚ ਆ ਰਹੇ ਨੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ, ਜੇ ਕੋਈ ਸ਼ੰਕਾ ਆ ਰਹੀ ਹੈ ਤੇ ਤੁਸੀਂ ਟਿਕਟ ਮੰਗਵਾਣੀ ਵੀ ਹੈ, ਘਰੇ ਬੈਠੇ ਵੀ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਇਸ ਐਡਰੈਸ ਤੇ ਵਿਜ਼ਿਟ ਕਰਕੇ ਵੀ ਟਿਕਟ ਮੰਗਾ ਸਕਦੇ ਹੋ।
ਮੰਗਾਣੀ ਹੈ।
ਏਕਮਕਾਰ ਲੋਟਰੀ ਵਾਲੇ ਹੈ, ਦੁਕਾਨ ਨੰਬਰ 49, 50 ਜੀ। ਇਹਨਾਂ ਦੀ ਦੁਕਾਨ ਬਹੁਤ ਘੰਟਾ ਘਰ ਦੇ ਵਿੱਚ ਮਸ਼ਹੂਰ ਹੈ। ਅੰਕਲ ਜੀ ਨੂੰ ਕਹਿੰਦੇ ਨੇ ਕਿ ਅੰਕਲ ਇੰਨੇ ਸਾਰੇ ਕਰੋੜਪਤੀ ਬਣਾ ਦਿੱਤੇ ਆ ਤੇ ਕੀ ਪਤਾ ਇਸ ਵਾਰ ਵਾਰੀ ਤੁਹਾਡੀ ਲੱਗ ਜਾਏ, ਇਸ Lohri ਬੰਪਰ ਤੇ ਤੁਸੀਂ ਬਣ ਜਾਓ ਕਰੋੜਪਤੀ ਤੇ 10 ਕਰੋੜ ਦਾ ਇਨਾਮ ਆਵੇ ਤੁਹਾਡੇ ਘਰ।